ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਕਾਰੋਬਾਰੀ ਐਲਨ ਮਸਕ ਦੀ ਜੋੜੀ ਹੁਣ ਟੁੱਟ ਚੁੱਕੀ ਹੈ। ਦੋਵਾਂ ਦੀ ਦੋਸਤੀ ਦੁਸ਼ਮਣੀ ਵਿੱਚ ਬਦਲਦੀ ਜਾ ਰਹੀ ਹੈ। ਤਾਂ ਐਲਨ ਮਸਕ ਦੇ ਵੱਲੋਂ ਅਠਾਈ ਮਈ ਨੂੰ ਖੁੱਲ੍ਹ ਕੇ ਟਰੰਪ ਦੀ ਟੈਰਿਫ ਪਾਲਿਸੀ ਦਾ ਵਿਰੋਧ ਕੀਤਾ ਗਿਆ ਸੀ ਅਤੇ ਬਾਅਦ ਦੇ ਵਿੱਚ ਉਹਨਾਂ ਨੇ ਡੋਨਾਲਡ ਟਰੰਪ ਦੇ ਸਲਾਹਕਾਰ ਵਜੋਂ ਵੀ ਅਸਤੀਫਾ ਦੇਣ ਦਾ ਐਲਾਨ ਕੀਤਾ ਸੀ। ਜ਼ਿਕਰਯੋਗ ਹੈ ਕਿ ਟਰੰਪ ਦੀ ਉਮੀਦਵਾਰੀ ਦੇ ਵਿੱਚ ਐਲਨ ਮਸਕ ਦੇ ਵੱਲੋਂ ਤਿੰਨ ਸੌ ਬਿਲੀਅਨ ਡਾਲਰ ਦਾ ਯੋਗਦਾਨ ਪਾਇਆ ਗਿਆ ਸੀ। ਦੂਜੇ ਪਾਸੇ ਡੋਨਾਲਡ ਟਰੰਪ ਦੇ ਵੱਲੋਂ ਉਸ ਨੂੰ ਆਪਣੇ ਪ੍ਰਸ਼ਾਸਨ ਦੇ ਵਿੱਚ ਅਹੁਦਾ ਦਿੱਤਾ ਗਿਆ ਸੀ, ਲੇਕਿਨ ਟੈਕਸ ਨੂੰ ਲੈ ਕੇ, ਟੈਰਿਫ ਨੂੰ ਲੈ ਕੇ ਦੋਵੇਂ ਨੇ ਜਿਹੜੇ ਇੱਕ ਦੂਜੇ ਦੇ ਖਿਲਾਫ ਆਉਂਦੇ ਨੇ ਅਤੇ ਇੱਕ ਦੂਜੇ ਦੇ ਵੱਡੇ ਵਿਰੋਧੀ ਬਣ ਜਾਂਦੇ ਨੇ। ਇੱਕ ਦੂਜੇ ਨੂੰ ਧਮਕੀਆਂ ਨੇ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ ਨੇ। ਡੋਨਾਲਡ ਟਰੰਪ ਦੇ ਵੱਲੋਂ ਮਸਕ ਦੀਆਂ ਕੰਪਨੀਆਂ ਨੂੰ ਲੈ ਕੇ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਜਦਕਿ ਮਸਕ ਦੇ ਵੱਲੋਂ ਸਪੇਸ ਐਕਸ ਅਤੇ ਨਾਸਾ ਦੇ ਨਾਲ ਜੁੜੇ ਇਕਰਾਰਨਾਮੇ ਨੂੰ ਲੈ ਕੇ ਅਤੇ ਕਾਰੋਬਾਰ ਨੂੰ ਲੈ ਕੇ ਕੁਝ ਧਮਕੀਆਂ ਨੇ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ ਨੇ। ਤਾਂ ਅਮਰੀਕਾ ਦੀ ਇਹ ਸਭ ਤੋਂ ਚਰਚਾ ਵਾਲੀ ਜੋੜੀ ਆ ਜਿਹੜੀ ਉਹ ਹੁਣ ਟੁੱਟ ਚੁੱਕੀ ਹੈ।